Nukkria da shokeen channel ਵੇਖ ਰਹੇ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਗੱਲ ਇੱਦਾਂ ਹੈ ਵੀਰ ਜੀ, ਆਪਾਂ ਗੱਲ ਅੱਜ ਕਰਨ ਲੱਗੇ ਹਾਂ ਕਿ ਘੋੜੀਆਂ ਨੂੰ ਬੰਨ ਕਿੱਦਾਂ ਪੈਂਦਾ ਆ। ਘੋੜੀਆਂ ਨੂੰ ਜਿਹੜਾ ਬੰਨ ਪੈਂਦਾ ਨਾ ਲਿੱਦ ਦਾ, ਉਹ ਬੰਨ ਇਸ ਕਰਕੇ ਪੈਂਦਾ ਜਦੋਂ ਮੰਨ ਲਓ ਵੀ ਆਪਾਂ ਪੱਠਾ ਚੇਂਜ ਕਰਦੇ ਹਾਂ ਘੋੜੀ ਦਾ, ਘੋੜੀ ਦਾ ਪੱਠਾ ਚੇਂਜ ਕਰ ਦਿੰਦੇ ਹਾਂ। ਅੱਜ ਮੰਨ ਲਓ ਆਪਾਂ ਹਰਿਆ ਪੱਠਾ ਪਾਇਆ, ਯਕਦਮ ਆਪਾਂ ਕਰ ਦਿੰਦੇ ਹਾਂ ਉਹਨੂੰ ਸੁੱਕੇ ਪੱਠੇ ਤੇ, ਤੇ ਵੀਰ ਜੀ ਉਹ ਜਿਹੜਾ ਉਹਦਾ ਪੇਟ ਹੁੰਦਾ ਆ, ਉਹ ਪੱਠਾ ਨਹੀਂ ਝੱਲਦਾ ਐਡੀ ਛੇਤੀ। ਇਸ ਕਰਕੇ ਆਪਾਂ ਨੂੰ ਪੱਠਾ ਹੌਲੀ ਹੌਲੀ ਇਹਦਾ ਚੇਂਜ ਕਰਨਾ ਚਾਹੀਦਾ। ਇੱਕਦਮ ਘੋੜੀ ਦਾ ਪੱਠਾ ਆਪਾਂ ਨੂੰ ਚੇਂਜ ਨਹੀਂ ਕਰਨਾ ਚਾਹੀਦਾ। ਇਸੇ ਕਰਕੇ ਘੋੜੀਆਂ ਨੂੰ ਬੰਨ ਦੀ ਨੌਬਤ ਆਉਂਦੀ ਆ। ਤੇ ਬੰਨ ਵੀਰ ਜੀ, ਜਿਹੜਾ ਘੋੜੀ ਨੂੰ ਬੰਨ ਪੈਂਦਾ ਆ, ਉਹ ਐਡੀ ਜਲਦੀ ਬੰਨ ਨਹੀਂ ਪੈਂਦਾ। ਇਹ ਘੋੜੀ 4-5 ਦਿਨ ਪਹਿਲਾਂ ਹੀ ਦੱਸ ਦਿੰਦੀ ਆ ਕਿ ਮੈਨੂੰ ਬੰਨ ਪੈਣ ਵਾਲਾ। ਤੇ